ਕਾਂਗਰਸ ਦੀ ਸਰਕਾਰ ਦੇ ਵੱਲੋਂ ਲਗਾਈ ਗਈ ਐਮਰਜੈਂਸੀ ਦੇ ਖਿਲਾਫ ਅੱਜ ਭਾਜਪਾ ਦਲਿਤ ਮੋਰਚਾ ਨੇ ਅੰਮ੍ਰਿਤਸਰ ਦੇ ਵਿੱਚ ਪ੍ਰਦਰਸ਼ਨ ਕੀਤਾ ਹੈ। ਇਸ ਮੌਕੇ ਤੇ ਉਹਨਾਂ ਨੇ ਕਾਂਗਰਸ ਪਾਰਟੀ ਦਾ ਪੁਤਲਾ ਫੂਕਿਆ ਅਤੇ ਕਾਂਗਰਸ ਦੇ ਸਾਬਕਾ ਪ੍ਰਧਾਨ ਮੰਤਰੀ ਦੇ ਵੱਲੋਂ ਲਗਾਈ ਗਈ ਐਮਰਜੈਂਸੀ ਨੂੰ ਗਲਤ ਕਰਾਰ ਦਿੱਤਾ ਹੈ ਅਤੇ ਕਿਹਾ ਕਿ ਉਹ ਕਾਲੇ ਦਿਨ ਸੀ ਜੋ ਉਸ ਵੇਲੇ ਦੀ ਸਰਕਾਰ ਨੇ ਲਗਾਏ ਸੀ। ਇਸੇ ਦੌਰਾਨ ਉਹਨਾਂ ਨੇ ਮੌਜੂਦਾ ਕਾਂਗਰਸ ਦੀ ਸਰਕਾਰ ਤੇ ਵੀ ਨਿਸ਼ਾਨਾ ਸਾਧਿਆ ਅਤੇ ਰੋਸ ਪ੍ਰਦਰਸ਼ਨ ਕੀਤਾ। ਉਹਨਾਂ ਕਿਹਾ ਕਿ ਅੱਜ ਜੋ ਕਾਂਗਰਸ ਦੀ ਸਰਕਾਰ ਬਣੀ ਹੈ, ਉਹ ਆਪਣੇ ਹਰ ਇੱਕ ਵਾਅਦੇ ਤੋਂ ਮੁੱਕਰ ਰਹੀ ਹੈ। ਉਹਨਾਂ ਕਿਹਾ ਕਿ ਕਾਂਗਰਸ ਦੀ ਲਗਾਈ ਗਈ ਐਮਰਜੈਂਸੀ ਦਾ ਵਿਰੋਧ ਅਸੀਂ ਅੱਜ ਵੀ ਕਰ ਰਹੇ ਸੀ ਅਤੇ ਉਸ ਵੇਲੇ ਵੀ ਕੀਤਾ ਹੈ।
ਪਾਰਟੀ ਬੀਜੇਪੀ ਅੰਮ੍ਰਿਤਸਰ। ਅੱਜ ਅਸੀਂ ਉੱਨੀ ਸੌ ਪਚੱਤਰ ਵਿੱਚ ਕਾਂਗਰਸ ਵੱਲੋਂ ਲਗਾਈ ਗਈ ਐਮਰਜੈਂਸੀ ਦੇ ਵਿਰੋਧ ਵਿੱਚ ਕਾਲਾ ਦਿਵਸ ਮਨਾਉਂਦੇ ਹੋਏ ਇੱਥੇ ਕਾਂਗਰਸ ਦਾ ਪੁਤਲਾ ਫੂਕਿਆ ਹੈ ਤੇ ਇਹਦੇ ਵਿੱਚ ਅਸੀਂ ਕਾਂਗਰਸ ਦੀ ਜਿਹੜੀਆਂ ਲੋਕ ਮਾਰੂ ਨੀਤੀਆਂ, ਜਿਹੜਾ ਉਸ ਟਾਈਮ ਤੇ ਆਮ ਜਨਤਾ ਦੇ ਨਾਲ ਧੱਕਾ ਹੋਇਆ, ਗਰੀਬਾਂ ਦੇ ਨਾਲ ਧੱਕਾ ਹੋਇਆ, ਉਹਦੇ ਖਿਲਾਫ ਅੱਜ ਅਸੀਂ ਕਾਂਗਰਸ ਦਾ ਇੱਥੇ ਪੁਤਲਾ ਫੂਕਿਆ ਹੈ। ਤੇ ਜਿਹਦੇ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ ਰਜੇਸ਼ ਹਨੀ ਜੀ, ਸਾਡੇ Punjab ਦੇ ਜਨਰਲ ਸੈਕਟਰੀ ਐਸਪੀ ਕੇਵਲ ਜੀ, ਰਕੇਸ਼ ਗਿੱਲ ਜੀ ਔਰ ਸਾਡੇ ਮੋਰਚੇ ਦੇ Punjab ਦੇ ਵਾਈਸ ਪ੍ਰਧਾਨ ਟਿੰਕੂ ਜੀ ਮੁੱਖ ਰੂਪ 'ਚ ਸ਼ਾਮਲ ਹੋਏ ਤੇ ਅਸੀਂ ਇਸੇ ਸਬੰਧ 'ਚ ਆਪਣੇ ਸੈਂਕੜਾ ਕਾਰਜਕਰਤਿਆਂ ਨੂੰ ਲੈ ਕੇ ਪੁਤਲਾ ਫੂਕਿਆ। ਨਹੀਂ, ਅਸੀਂ ਕਾਂਗਰਸ ਸਰਕਾਰ ਦਾ ਪੁਤਲਾ ਫੂਕਿਆ ਜੀ। ਕਾਂਗਰਸ ਜਿਹੜੀ ਪਾਰਟੀ ਹੈ, ਪ੍ਰੋਪਰ ਪੂਰੀ ਪਾਰਟੀ ਦਾ।
ਅੱਜ ਅਸੀਂ ਐਮਰਜੈਂਸੀ ਦਾ ਕਾਲਾ ਦਿਨ ਮਨਾਉਣ ਜਾ ਰਹੇ ਹਾਂ, ਜਿਹੜਾ ਕਿ ਇੰਦਰਾ ਗਾਂਧੀ ਨੇ ਐਮਰਜੈਂਸੀ ਲਾਈ ਸੀ, ਉਹ ਲੋਕਤੰਤਰ ਦਾ ਗਲਾ ਘੁੱਟਿਆ ਸੀ। ਸਾਡੇ ਰਜੇਸ਼ ਹਨੀ ਜੀ, ਪ੍ਰਧਾਨ ਬੀਜੇਪੀ ਅੰਮ੍ਰਿਤਸਰ, ਜਿਨ੍ਹਾਂ ਨੇ ਬੜੇ ਫਖਰ ਦੀ ਗੱਲ ਹੈ ਕਿ ਇਹ ਜਿਹੜਾ ਪ੍ਰੋਗਰਾਮ ਸਾਡੇ ਨਵ ਨਿਯੁਕਤ ਪ੍ਰਧਾਨ ਐਸਸੀ ਮੋਰਚਾ ਦੇ ਵਰਿੰਦਰ ਭੱਟੀ ਜੀ ਨੂੰ ਦਿੱਤਾ ਔਰ ਭਾਰੀ ਗਿਣਤੀ ਦੇ ਵਿੱਚ ਵਰਿੰਦਰ ਭੱਟੀ ਜੀ ਨੇ ਔਰ ਉਹਨਾਂ ਦੀ ਟੀਮ ਨੇ ਇਹ ਜਿਹੜਾ ਪੁਤਲਾ ਫੂਕਿਆ ਔਰ ਇਹ ਕਾਲਾ ਦਿਨ ਮਨਾਇਆ। ਅਸੀਂ ਕੈਪਟਨ ਸਾਹਿਬ ਨੂੰ ਚੇਤਾਵਨੀ ਦਿੰਦੇ ਹਾਂ ਕਿ ਅਗਰ ਉਸ ਸਮੇਂ ਜਿਹੜੀ ਹਿੰਦੁਸਤਾਨ ਦੀ ਜਨਤਾ ਨੇ ਜਾਗਰੂਕ ਹੋ ਕੇ ਇਹ ਜਿਹੜੇ ਲੋਕਤੰਤਰ ਦਾ ਗਲਾ ਘੁੱਟਿਆ ਸੀ, ਉਹਦਾ ਜਵਾਬ ਦਿੱਤਾ ਸੀ, ਹੁਣ ਜਿਹੜੀ Punjab ਦੀ ਜਨਤਾ ਇਹ ਵੀ ਜਾਗਰੂਕ ਹੋਈ ਆ ਔਰ ਦਲਿਤ ਸਮਾਜ ਪੂਰੀ ਤਰ੍ਹਾਂ ਜਾਗਰੂਕ ਆ। ਅਗਰ ਤੁਸੀਂ ਦਲਿਤ ਲੋਕਾਂ ਉੱਤੇ ਅਤਿਆਚਾਰ ਬੰਦ ਨਾ ਕੀਤਾ ਤਾਂ ਦਲਿਤ ਸਮਾਜ ਤੁਹਾਨੂੰ ਜਲਦੀ ਤੋਂ ਜਲਦੀ ਤੁਹਾਡੀ ਸਰਕਾਰ ਉਖਾੜੇਗਾ ਔਰ ਜਲਦੀ ਤੋਂ ਜਲਦੀ Punjab ਤੋਂ ਭਜਾਏਗਾ।
ਅੰਮ੍ਰਿਤਸਰ ਤੋਂ ਹਰਸ਼ ਪੁੰਜ ਦੀ ਰਿਪੋਰਟ, Jagat Sewak Web T V.
Audio Jungle.